ਬੇਨਤੀ ਕਰਦਾ, ਮੈਚ ਸ਼ੁਰੂ ਕਰੀਏ ਵੀਰਾ ਜੀ।
ਜਲਦੀ ਨਾਲ ਵੀਰ ਬਣ ਕੇ ਗਰਾਊਂਡ ਕਲੀਅਰ ਰੱਖੋ ਯਾਰ, ਗਰਾਊਂਡ ਕਲੀਅਰ। ਆ ਗੁਰਵਿੰਦਰ ਕਿੱਥੇ ਆ?
ਹੈਲੋ।
ਬਾਈ ਜੀ, ਗਰਾਊਂਡ ਕਲੀਅਰ। ਜ਼ਹੂਰਦੀਨ ਜੀ, ਇਧਰੋਂ ਗਰਾਊਂਡ ਕਲੀਅਰ ਕਰਾਈ ਵੀਰ ਬਣ ਕੇ। ਅਮਰਤਾ, ਇਧਰੋਂ ਗਰਾਊਂਡ ਕਲੀਅਰ ਕਰਾ ਦੇ ਵੀਰ ਬਣ ਕੇ ਯਾਰ। ਫਾਈਨਲ ਮੁਕਾਬਲਾ ਘਾਂਗੇ ਦੇ ਕਬੱਡੀ ਕੱਪ ਦਾ, ਬਹੁਤ ਵਧੀਆ ਮੈਚ। ਘਾਂਗੇ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ, ਇੱਕ ਪਾਸੇ ਸ਼ਕਰਪੁਰ ਤੇ ਦੂਸਰੇ ਪਾਸੇ ਘਾਂਗਾ। ਪਹਿਲੀ ਰੇਡ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ। ਲੈ ਵੀ ਅਮਰੀਕ, ਕਰੀ ਗੱਲ। ਓਏ ਆ ਹੋ ਗਿਆ, ਤੇਰਾ ਭਲਾ ਹੋ ਜੇ ਖਰਾਜੀ।
ਕੋਈ ਗੱਲ ਨਹੀਂ, ਪਿਆਰ ਨਾਲ।
ਵੀਰ ਬਣ ਕੇ ਯਾਰ, ਆਹੀ ਤੇ ਗੱਲਾਂ ਹੁੰਦੀਆਂ ਵੀ ਗਰਾਊਂਡ ਆਪਾਂ ਕਲੀਅਰ ਕਰਾਈਏ। ਬਚਾਅ ਹੋ ਗਿਆ, 60 ਫੀਟ ਤੋਂ ਬਚ ਗਿਆ।
ਇਹਨੂੰ ਦੱਸ ਦਈਏ ਵੀ ਇਸੇ ਨੂੰ ਅਸੀਂ ਕਹਿੰਦੇ ਸੀ ਗਰਾਊਂਡ ਕਲੀਅਰ ਕਰ ਲਈਏ।
ਲਓ ਦੁੱਲੇ ਨੇ ਕਬੱਡੀ ਪਾਤੀ ਹੈ, ਚੱਠੇ ਗੋਬਿੰਦਪੁਰੇ ਵਾਲਾ ਦੁੱਲਾ, ਤੇ ਦੂਸਰੇ ਪਾਸੇ ਸ਼ੀਲੂ ਕੋਸ਼ਿਸ਼ ਕਰਦਾ ਹੋਇਆ ਹੈ। ਘਾਂਗੇ ਦੇ ਕਬੱਡੀ ਕੱਪ ਦਾ ਫਾਈਨਲ। ਲੈ ਵੀ ਮੀਕਿਆ, ਅਗਲੀ ਰੇਡ।
ਆਓ ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ, ਆਓ ਬੋਪਰ ਦੀ ਧਰਤੀ ਦਾ ਰਕੇਸ਼ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਚਾਰੇ ਤਿਆਰ ਬਰ ਤਿਆਰ ਨੇ। ਆਓ ਫਰਿਆਦ ਵਰਗੇ, ਇੰਦਰਜੀਤ ਵਰਗੇ, ਮਲੂਕ ਵਰਗੇ, ਆਓ ਸਦੀਕ ਵਰਗੇ, ਇਹ ਵੱਡੇ ਨਾਮ ਨੇ। ਆਓ ਮੱਖਣ ਅਲੀ ਦੇ ਭਾਣਜੇ, ਆਓ ਸ਼ਕਰਪੁਰ ਦੀ ਧਰਤੀ, ਰਕੇਸ਼ ਤੇ ਫਰਿਆਦ, ਓ ਫਰਿਆਦ ਜੱਫਾ।
ਲਓ ਫਰਿਆਦ, ਲਓ ਫਰਿਆਦ ਨੇ ਬੱਲੇ ਬੱਲੇ ਕਰਵਾ ਦੀ ਹੈ। ਘਾਂਗੇ ਦੇ ਕਬੱਡੀ ਕੱਪ ਦਾ ਫਾਈਨਲ, ਟੀਮਾਂ ਦੋਨੇ ਸਿਰੇ ਦੀਆਂ। ਅੱਜ ਕੌਣ ਬੈਸਟ ਬਣਦਾ ਹੈ? ਅੱਜ ਕੌਣ ਬੈਸਟ ਬਣਦਾ ਹੈ? ਲਓ ਕਰਮਜੀਤ ਘਣਗਸ ਹੰਨਿਆ ਵੇਖਣਾ, ਪ੍ਰਮਾਤਮਾ ਨੂੰ ਯਾਦ ਕਰਦਾ ਹੋਇਆ। ਇਧਰ ਚਾਰ ਦੇ ਚਾਰੇ ਤਿਆਰ ਬਰ ਤਿਆਰ, ਪੱਟਾਂ ਤੇ ਵੱਜਦੀਆਂ ਥਾਪੀਆਂ ਕਿ ਵਿੱਚ ਗਹਿਰੇ ਝੱਲਾਂ ਦੇ। ਲਓ ਸਾਹਮਣੇ ਕਬੱਡੀ, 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 ਪੂਰੀਆ ਤੇ ਸ਼ੀਲੂ, ਪੂਰੀਆ ਤੇ ਨੰਬਰ ਰੇਡਰ ਦਾ, ਨੰਬਰ ਧਾਵੀ ਦਾ।
ਹਰਪ੍ਰੀਤ ਮੁਕਤਸਰ ਤੋਂ ਫੂਡ ਹੱਬ ਵਾਲੇ ਰਾਜੂ ਦੇ ਹਰ ਜੱਫੇ ਦੇ ਕਹਿੰਦੇ 1-1000 ਦਿੱਤਾ ਜਾਵੇਗਾ। ਧੰਨਵਾਦ ਹੈ ਵੀਰਾਂ ਦਾ। ਆਓ ਸਾਹਮਣੇ ਕਹਿੰਦੇ ਨੌਜਵਾਨ ਬੇਰੀ ਵਾਲਾ ਪੰਕਜ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕੰਨੀਆਂ ਦੇ ਕੌਣ ਦੇ, ਆਓ ਜਿਹਨਾਂ ਦਾ ਦੌਰ ਚੱਲਦਾ, ਜਿਹਨਾਂ ਦਾ ਦੌਰ ਚੱਲਿਆ, ਆਓ ਕਹਿੰਦੇ ਫਰਿਆਦ ਵਰਗੇ, ਇੰਦਰਜੀਤ ਵਰਗੇ, ਆ ਕਹਿੰਦੇ ਫਕੀਰ ਹੁਸੈਨ, ਇਹ ਨੰਬਰਦਾਰ ਦਾ ਬੇਟਾ ਹੈ ਜਿਹਨੇ ਟਰਾਈ ਕੀਤੇ। ਲਓ ਬੇਰੀ ਪਿੰਡ ਦਾ ਕਹਿੰਦੇ ਪੰਕਜ ਤਕੜਾ ਨੰਬਰ ਜੋੜ ਗਿਆ। ਉਹ ਟੋਰਾਂਟੋ ਦੇ ਵਰਲਡ ਕੱਪ ਦਾ।
ਟੋਰਾਂਟੋ ਵਰਲਡ ਕੱਪ ਦਾ ਬੈਸਟ ਸ਼ਾਜੀ ਸ਼ਕਰਪੁਰੀ ਹੈ। ਉਧਰ ਗੁਰਵਿੰਦਰ ਸੰਧੂ ਪੰਜਾਬ ਪੁਲਿਸ, ਯਾਦੂ ਸੰਧੂ, ਗੁਰਮੇਲ ਸੰਧੂ ਤੇ ਗੁਰਮੀਤ ਸੰਧੂ ਕਹਿੰਦੇ ਵੀ ਸ਼ੀਲੂ ਦੋ ਜੱਫੇ ਲਾਉਂਦਾ, 2000 ਦਾ ਮਾਣ ਦੇਵਾਂਗੇ। ਤਾਂ ਦੋ ਖਿਡਾਰੀਆਂ ਦੇ ਦਰਮਿਆਨ ਦੋਨੇ ਕਹਿੰਦੇ ਵੱਡੇ ਮੱਲ ਨੇ, 3000 ਵੀਰਾਂ ਦੇ ਦੇਵਾਂਗੇ। ਲਓ ਸ਼ਾਜੀ ਦੀ ਰੇਡ ਤੇ
ਆਓ ਸਾਹਮਣੇ ਸਵਾਦ ਕਬੱਡੀ ਦਾ, ਆਓ ਹੱਥਾਂ 'ਚ ਹੱਥ ਨੇ, ਸ਼ਾਬਾਸ਼ ਹੈ, ਬੱਲੇ ਬੱਲੇ ਹੈ। ਉਹਨੂੰ ਐਪਰੀਸ਼ੀਏਟ ਕੀਤਾ, ਉਹਨੂੰ ਹੌਸਲਾ ਦਿੱਤਾ ਵੀ ਆਹ ਨੰਬਰ ਤੇਰਾ, ਤੂੰ ਜਿਉਂਦਾ ਰਹਿ। ਇਹ ਪਿਆਰ ਹੈ, ਇਹ ਸਤਿਕਾਰ ਅੱਜ ਘਾਂਗੇ ਦੀ ਧਰਤੀ ਹੈ। ਇਹ ਲਾਸਟ ਮੈਚ ਹੈ, ਇਹ ਚੋਟੀ ਦਾ ਮੈਚ ਹੈ। ਆਓ ਸਾਹਮਣੇ ਕਹਿੰਦੇ ਇਸ ਵੇਲੇ ਉਹ ਬੇਰੀ ਵਾਲਾ ਪੰਕਜ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ, ਓ ਚੱਠੇ ਵਾਲਾ।
ਦੁੱਲਾ ਆ ਗਿਆ, ਦੁੱਲਾ ਕਹਿੰਦੇ ਚੱਠੇ ਗੋਬਿੰਦਪੁਰੇ ਵਾਲਾ ਆ, ਦੁੱਲਾ ਚੱਠੇ ਗੋਬਿੰਦਪੁਰੇ ਵਾਲਾ। ਘਾਂਗੇ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ ਚੱਲਦਾ ਕਿ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਹੁਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਤਾਂ ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ। ਨੰਬਰ ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ, ਨੰਬਰ ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ।
ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਦੀ ਖੇਡ ਹੈ, ਮੁਕਾਬਲਾ ਮੈਚ ਹੈ, ਹੈ ਵੀ ਚੋਟੀ ਦਾ, ਬਟ ਇਹੀ ਹੈ ਵੀ ਥੋੜਾ ਜਿਹਾ ਹੌਸਲਾ ਰੱਖੀਏ, ਥੋੜੀ ਜਿਹੀ ਸਹਿਣਸ਼ੀਲਤਾ ਉਹ ਜ਼ਰੂਰੀ ਹੈ, ਜਿਗਰਾ ਦਿਲ ਚਾਹੀਦਾ, ਪਰ ਥੋੜਾ ਪਿਆਰ ਨਾਲ। ਵਾਹਿਗੁਰੂ ਕਿਰਪਾ ਰੱਖੇ। ਅਕਾਲਗੜ੍ਹ ਵਾਲੇ ਆਪ ਕਹਿ ਕੇ ਗਏ ਆ ਵੀ ਇੱਕ ਟਰੈਕਟਰ ਗੁਰਵਿੰਦਰ ਜਿੱਤ ਗਿਆ ਸੀਗਾ, ਇੱਕ ਕਹਿੰਦੇ ਇਹਨੇ ਜਿੱਤਿਆ ਸੀਗਾ। ਇਹ ਰਕੇਸ਼ ਹੈ ਕਹਿੰਦੇ ਬੋਪਰ ਦੀ ਧਰਤੀ ਦਾ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਨਿੱਕੀ ਉਮਰ ਦੇ ਵਿੱਚ ਇਹ ਵੱਡੇ ਨਾਮ ਨੇ। ਆਹ ਫਕੀਰ ਹੁਸੈਨ ਨੰਬਰਦਾਰ ਦਾ ਬੇਟਾ ਹੈ। ਉਹ ਬੱਲੇ ਬੱਲੇ ਓਏ।
ਆਓ ਫਰਿਆਦ ਬੱਲੇ ਬੱਲੇ ਕਰਾ ਗਿਆ, ਫਰਿਆਦ ਬੱਲੇ ਬੱਲੇ ਕਰਾ ਗਿਆ। ਘਾਂਗੇ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ ਆ। ਬੂਰੀਆ ਸਿਸਰ ਪਾਉਂਦਾ ਹੋਇਆ ਰੇਡ, ਚਾਰਾਂ ਦੇ ਵਿੱਚੋਂ ਕੌਣ? ਸੋਨੀ ਵਰਗੇ, ਰਾਜੂ ਭਾਊ ਵਰਗੇ, ਇੱਕ ਪਾਸੇ ਸ਼ੀਲੂ ਲੱਗਾ ਹੋਇਆ। ਹੁਣ ਚਾਰਾਂ ਦੀ ਕੋਂ ਦੀ ਚੇਨ ਤੇ ਕਿਸ ਨੌਜਵਾਨ ਦਾ ਮੁਕਾਬਲਾ ਹੋਣਾ। ਲਓ ਬੂਰੀਆ ਤੇ ਸ਼ੀਲੂ, ਬੂਰੀਆ ਤੇ ਕਬੱਡੀ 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 ਕਬੱਡੀ, ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ। ਬੂਰੀਆ ਤੇ ਸ਼ੀਲੂ, ਬੂਰੀਆ ਤੇ ਸ਼ੀਲੂ। ਨੰਬਰ ਜਾਫੀਆਂ ਦਾ, ਨੰਬਰ ਸ਼ੀਲੂ ਦਾ, ਨੰਬਰ ਜਾਫੀਆਂ ਦਾ। ਉਹ ਕੋਈ ਗੱਲ ਨਹੀਂ ਯਾਰ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਉਹ ਨੰਬਰ ਮਿਲ ਗਿਆ, ਕਾਹਨੂੰ ਚੱਕਾਂ 'ਚ ਪੈਂਦੇ ਹੋ?
ਵੀਰ ਬਣ ਕੇ ਯਾਰ ਪਿਆਰ ਨਾਲ। ਜਿਹੜੀਆਂ ਗੱਲਾਂ ਇੱਕ ਵਾਰੀ ਜ਼ਬਾਨੋਂ ਨਿਕਲ ਜਾਂਦੀ ਹੈ, ਕਿੱਥੇ ਵਾਪਸ ਆਉਂਦੀ ਹੈ।
ਨੰਬਰ ਮਿਲ ਗਿਆ।
ਥੋੜਾ ਪਿਆਰ ਨਾਲ ਮੇਰੀ ਬੇਨਤੀ ਹੈ, ਤੁਸੀਂ ਵੀਰ ਹੋ, ਸਾਡੇ ਭਾਈ ਹੋ, ਥੋੜਾ ਪਿਆਰ ਨਾਲ ਹੋ ਜਾਂਦਾ ਹੈ, ਬਟ ਥੋੜੀ ਜਿਹੀ ਪੇਸ਼ੈਂਸ ਰੱਖੀਏ। ਲਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਪੰਕਜ ਬੇਰੀ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਚਾਰੇ ਪਿਆਰ ਪਰ ਪਿਆਰ ਨੇ, ਹੁਣ ਕੌਣ ਰੋਕੂ, ਕੌਣ ਫੜੂ, ਕੌਣ ਬੱਲੇ ਬੱਲੇ ਕਰਵਾਵੇਗਾ? ਆਓ ਸਾਹਮਣੇ ਕਹਿੰਦੇ ਆਓ ਪਤਾ ਲੱਗਦਾ ਜਦੋਂ ਪੰਗੇ ਬਗਾਨਿਆਂ ਨਾਲ ਪੈਂਦੇ, ਆਓ ਮਿੱਤਰਾਂ ਦੇ ਕੱਪ ਤੇ ਕੁੜੇ, ਆਓ ਵੇਖ ਲਲਕਰੇ ਪੈਂਦੇ, ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ
ਵੇਖ ਲਲਕਾਰੇ ਪੈਂਦੇ ਮਿੱਤਰਾਂ ਦੇ ਕੱਪ ਦੇ ਕੋਲੇ, ਟੌਪ ਦੇ ਮੱਲਾਂ ਦੀ ਟੱਕਰ ਹੋ ਰਹੀ ਆ। ਬਾਈ ਬਣ ਕੇ ਜਿਹੜੇ ਭਰਾਵਾਂ ਦੀ ਡਿਊਟੀ ਦੀ ਯਾਰ ਥੋੜਾ ਜਿਹਾ ਪਿੱਛੇ ਨੂੰ ਆ ਜਾਓ, ਬਹੁਤ ਵਧੀਆ ਮੁਕਾਬਲਾ ਚੱਲਦਾ। ਲਓ ਸ਼ਹਿਜ਼ਾਦ ਅਲੀ ਫੇਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਘਾਂਗੇ ਦੇ 5, ਸ਼ਕਰਪੁਰ ਦੇ 5, ਪਈ ਹੋਈ ਰੇਡ ਤੇ ਨੰਬਰ ਰੇਡਰ ਦੇ ਹਿੱਸੇ ਆ ਜੜਿਆ। 5 ਤੇ 6.5 ਹੋ ਗਿਆ। ਘਾਂਗੇ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ ਹੈ। ਅਗਲੀ ਰੇਡ ਪੰਕਜ ਬੇਰੀ ਵਾਲਾ, ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ।
ਗੱਜ ਗੱਜ ਚੌੜੀ ਹੈ ਛਾਤੀ ਹੈ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ। ਅੱਜ ਕਹਿੰਦੇ ਗੁਰਵਿੰਦਰ ਦੇ ਪਿੰਡ ਪਿੰਡ ਮੇਲਾ ਚੱਲਣਾ। ਆਓ ਸਾਡੇ ਗੁਰਵਿੰਦਰ ਦੇ ਇਹ ਪਿੰਡ ਮੇਲਾ ਚੱਲਦਾ। ਆਓ ਕਬੱਡੀ ਦੀ ਤੂੰ ਦੁਨੀਆ ਦੇ ਵਿੱਚ ਗੱਲ ਲੱਗੂ ਟਿਕਾਣੇ। ਇਹ ਕਹਿੰਦੇ
ਇੰਦਰਜੀਤ, ਇੰਦਰਜੀਤ ਤੇ ਪੰਕਜ, ਇੰਦਰਜੀਤ ਤੇ ਪੰਕਜ।
ਕੀ ਹੋਈ ਜਾਂਦਾ?
ਸਿਰਾ ਹੋਈ ਜਾਂਦਾ, ਬੱਲੇ ਬੱਲੇ ਹੋਈ ਜਾਂਦੀ ਹੈ। ਅਗਲੀ ਰੇਡ, ਦੁੱਲਾ ਫੇਰ ਆ ਗਿਆ, ਦੁੱਲਾ ਫੇਰ ਆ ਗਿਆ। ਤਾਂ ਦੁੱਲੇ ਨੇ ਕਬੱਡੀ ਪਾਈ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ, ਚਾਰਾਂ ਦੇ ਵਿੱਚੋਂ ਕੌਣ? ਮੈਚ ਬਰਾਬਰੀ ਤੇ। ਲਓ ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ
ਓ ਦੁੱਲਾ, ਆ ਆ ਆ ਸਵਾਦ ਹੈ। ਉਂਗਲਾਂ ਖੜੀਆਂ ਨੇ, ਆਓ ਗੁੱਡੀਆਂ ਚੜੀਆਂ ਨੇ, ਉਂਗਲਾਂ ਖੜੀਆਂ ਨੇ, ਗੁੱਡੀਆਂ ਚੜੀਆਂ ਨੇ। ਇਹ ਫਾਈਨਲ ਹੈ। ਆਓ ਘਾਂਗੇ ਦੀ ਧਰਤੀ, ਰਕੇਸ਼ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੰਮ੍ਰਿਤ ਚੀਮਾ ਬੱਸੀਏ ਵਾਲਾ, ਇਹ ਪਿਆਰ ਕਹਿੰਦੇ ਗੁਰਵਿੰਦਰ ਦੇ ਨਾਲ, ਇਹ ਅੱਜ ਦਾ ਨਹੀਂ, ਇਹ ਪਹਿਲੀਆਂ ਦਾ ਆ ਮਲੂਕ ਹੈ।
ਮਲੂਕ ਅਲੀ ਬੱਲੇ ਬੱਲੇ ਕਰਾ ਗਿਆ। ਜੱਫੇ ਤੇ ਜੱਫਾ ਲੱਗ ਰਿਹਾ, ਜੱਫੇ ਤੇ ਜੱਫਾ ਲੱਗ ਰਿਹਾ। ਘਾਂਗੇ ਦੇ ਕੱਪ ਦਾ ਫਾਈਨਲ ਚੱਲਦਾ ਹੈ। ਲਓ ਬੂੜੀਆ ਸੀਸਰ ਫੇਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਕੌਣ? ਲਓ ਸਾਹਮਣੇ, ਲਓ ਸਾਹਮਣੇ, ਹਰਜੋ ਪਾਸੇ। ਏ ਨੰਬਰ ਰੇਡਰ ਦਾ, ਨੰਬਰ ਧਾਵੀ ਦਾ। ਉਹ ਘਾਂਗੇ ਵਾਲਿਓ, ਮੈਚ ਕਿੱਦਾਂ ਲੱਗਦਾ?
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ ਅੱਜ ਦੇ ਮੇਲੇ ਦੀਆਂ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਲਓ ਸਾਹਮਣੇ ਬਿੱਲਾ ਕਹਿੰਦਾ ਪੋਜ਼ਿਟਿਵਿਟੀ, ਆਓ ਕਹਿੰਦੇ ਸਾਰਾ ਕੁਝ ਪੋਜ਼ਿਟਿਵ ਹੈ, ਇਹ ਕਿਰਪਾ ਪ੍ਰਮਾਤਮਾ ਦੀ। ਇੱਧਰ ਮੈਨੂੰ ਲੱਗਦਾ ਵੀ ਇਹਨਾਂ ਨੇ ਬੱਲੇ ਬੱਲੇ ਕਰਵਾਤੀ। ਇਹ ਤਾਂ ਚਾਰੇ ਪਤੰਦਰ ਸਹੁੰਆਂ ਖਾ ਕੇ ਹੀ ਆਏ ਆ, ਸਹੁੰਆਂ ਖਾ ਕੇ ਹੀ ਆਏ ਆ। ਓ ਸ਼ਕਰਪੁਰੀਆ,
ਸ਼ਕਰਪੁਰੀਆ ਸ਼ਾਜੀ ਆ ਗਿਆ। ਉਧਰ ਗੁਰਵਿੰਦਰ ਸੰਧੂ ਪੰਜਾਬ ਪੁਲਿਸ, ਯਾਦੂ ਸੰਧੂ, ਗੁਰਮੇਲ ਸੰਧੂ ਤੇ ਗੁਰਮੀਤ ਸੰਧੂ। ਸ਼ੀਲੂ ਦੇ ਦੋ ਜੱਫੇ 3000 ਦੇ।
ਆਓ ਸ਼ਕਰਪੁਰੀਆ ਸ਼ਹਿਜ਼ਾਦ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅੱਜ ਦੇ ਦਿਨ ਦਾ ਫਾਈਨਲ ਚੱਲਦਾ। ਆਓ ਗੁਰਵਿੰਦਰ ਘਾਂਗੇ ਨੂੰ, ਸਾਰੇ ਘਾਂਗੇ ਪਿੰਡ ਨੂੰ ਮੁਬਾਰਕਬਾਦ ਵੀ ਟੀਮਾਂ ਸਿਰੇ ਦੀਆਂ ਬਣੀਆਂ, ਪਲੇਅਰ ਸਿਰੇ ਦੇ ਆ ਗਏ ਆ। ਘਾਂਗੇ ਦੇ ਵਿੱਚ ਵੱਡੀਆਂ ਰੌਣਕਾਂ ਹੈ। ਆਓ ਪਈ ਹੋਈ ਰੇਡ ਤੇ ਇੰਦਰਜੀਤ ਫਰਿਆਦ, ਮਲੂਕ ਸਦੀਕ ਵਰਗੇ ਮੁੰਡੇ ਤਿਆਰ ਬਰ ਤਿਆਰ ਹੈ, ਪਰ ਸ਼ਕਰਪੁਰੀਏ ਨੇ ਇੱਕ ਪਾਸਾ ਕਰਨ ਵਾਲੀ ਗੱਲ ਕਰਤੀ ਹੈ। ਸ਼ਕਰਪੁਰੀਏ ਇੱਕ ਪਾਸਾ ਕਰ ਗਿਆ। ਨੰਬਰ ਰੇਡਰ ਦਾ, ਅਗਲੀ ਰੇਡ ਬੂਰੀਆ ਲੈ ਸੋਹਣਿਆ।
ਆਓ ਸਾਹਮਣੇ ਕਹਿੰਦੇ ਬੂਰੀਆ, ਉਹ ਬੂਰੀ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਉਧਰ ਸੁਖਰਾਜ ਕਹਿੰਦਾ ਵੀ ਮੁੰਡਾ ਇੱਕ ਪਾਸਾ ਕਰਕੇ ਜਾਣਗੇ, ਇੱਕ ਪਾਸਾ ਹੋਵੇਗਾ ਜ਼ਰੂਰ। ਲਓ ਸਾਹਮਣੇ ਦੇਖੋ ਕਬੱਡੀ, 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 ਬੂਰੀਆ ਪਏ। ਇਹ ਇਲੂ ਇਲੂ ਕਿਆ ਹੈ, ਇਹ ਸ਼ੀਲੂ ਸ਼ੀਲੂ ਕਿਆ ਹੈ।
ਨੰਬਰ ਸ਼ੀਲੂ ਦਾ। ਉਹ ਘਾਂਗੇ ਵਾਲੇ ਜੱਫਾ ਕਿੱਦਾਂ ਲੱਗਿਆ?
ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ। ਇਲੂ ਇਲੂ ਕਿਆ ਹੈ, ਇਹ ਸੁਦਾਗਰ ਫਿਲਮ ਦੇਖ ਲਓ, ਲੱਗ ਜੂ ਪਤਾ। ਤੇ ਸ਼ੀਲੂ ਸ਼ੀਲੂ ਕਿਆ ਹੈ, ਇਹ ਅੱਜ ਘਾਂਗੇ 'ਚ ਪਤਾ ਲੱਗ ਗਿਆ ਵੀ ਸ਼ੀਲੂ ਸ਼ੀਲੂ ਕਿਆ ਹੈ। ਆਓ ਸਾਹਮਣੇ ਕਹਿੰਦੇ ਇਹ ਬੇਰੀ ਵਾਲਾ ਪੰਕਜ ਕਬੱਡੀ ਪਾ ਰਿਹਾ। ਇਹ ਮੁੰਡਿਆਂ ਨੂੰ ਪੁੱਛਿਆ ਕਿ ਕਾਹਦੇ ਤੇ ਆਏ ਆ? ਕਹਿੰਦੇ ਬੁਰੀ ਤੇ ਆਏ ਆ, ਕਹਿੰਦੇ ਬੁਰੀ ਤੇ ਆਏ ਆ।
ਬੁਰੀ ਤੇ ਆਏ ਐ, ਕਹਿੰਦੇ ਸਿਰਾ ਕਰਾਉਣ ਆਏ ਐ, ਕਹਿੰਦੇ ਦੁਨੀਆ ਨੂੰ ਦੱਸਣ ਆਏ ਐ, ਕਹਿੰਦੇ ਘਾਂਗੇ ਤੋਂ ਜਿੱਤਣ ਆਏ ਐ, ਘਾਂਗੇ 'ਚ ਬਾਜਾ ਬਾਜਾ ਕਰਾਉਣ ਆਏ ਐ। ਆ ਦੁੱਲਾ ਚੱਠੇ ਵਾਲਾ ਫੇਰ ਪਾਉਂਦਾ ਹੋਇਆ ਰੇਡ। ਆ ਦੁੱਲਾ ਤੇ, ਦੁੱਲਾ ਤੇ, ਦੁੱਲਾ ਤੇ ਕਿਸ ਨੌਜਵਾਨ ਦਾ ਮੁਕਾਬਲਾ ਹੋਣਾ? ਮੈਚ ਚੋਟੀ ਦਾ, ਰਾਜੂ ਭਾਊ।
ਏ ਘਾਂਗੇ ਵਾਲਾ, ਘਾਂਗੇ ਵਾਲਾ ਰਾਜੂ ਭਾਊ ਮੇਰੇ ਮਿੱਤਰੋ, ਆਓ ਮੇਲਾ ਲੁੱਟ ਗਿਆ, ਮੇਲਾ ਲੁੱਟ ਗਿਆ। ਓਏ ਘਾਂਗੇ ਵਾਲਿਓ, ਭਾਊ ਦਾ ਜੱਫਾ ਕਿਵੇਂ ਲੱਗਿਆ?
ਕਿਆ ਬਾਤ ਹੈ, ਐਨ ਗੱਲ ਬਣਾਤੀ ਆ ਮੁੰਡੇ ਨੇ। ਮੈਚ ਕਹਿੰਦੇ ਚੋਟੀ ਦਾ, 8 ਤੇ 13.5। ਅਗਲੀ ਰੇਡ, ਪਰ ਸ਼ਕਰਪੁਰੀਏ ਕਿੱਥੇ ਲੋਟ ਆਉਂਦੇ ਆ। ਲਓ ਮਲੂਕ ਤੇ, ਵਾਹ ਓਏ ਸੋਹਣਿਆ।
ਰਕੇਸ਼ ਭੱਜ ਗਿਆ ਮੇਰੇ ਵੀਰੋ। ਰਾਜਨ ਬੱਟੀ ਨੇ ਕਹਿੰਦੇ 500 ਦਾ ਨੋਟ ਕੱਢ ਕੇ ਫੜਾਤਾ ਵੀ ਰਾਜੂ ਭਾਊ ਨੂੰ ਦੇ ਦੇ ਵੀ ਭਲਵਾਨਾ। ਲਓ ਸਾਹਮਣੇ ਦੇਖਣਾ ਮੇਰੇ ਮਿੱਤਰੋ, ਓ ਸ਼ੀਲੂ ਤਿਆਰ, ਰਾਜੂ ਤਿਆਰ, ਸੋਨੀ ਦੇ ਨਾਲ ਅਮਰੀਕ।
ਨੰਬਰ ਰੇਡਰ ਦਾ, ਨੰਬਰ ਸ਼ਾਜੀ ਦਾ। ਮੈਚ ਸਮਾਪਤ। ਬੋਲੇ ਸੋ ਨਿਹਾਲ।
ਅੱਜ ਦੇ ਮੇਲੇ ਦਾ ਬੈਸਟ ਰੇਡਰ ਦੱਸੀਏ ਜਗਨੰਦਨ।
ਸ੍ਰੀ ਅਕਾਲ। ਬੈਸਟ ਕੌਣ ਬਣਿਆ ਦੱਸੋ ਮੇਰਾ ਵੀਰ, ਬੈਸਟ ਕੌਣ ਬਣਿਆ? ਬੈਸਟਾਂ ਵਾਲਾ।
ਇੱਕ ਬੇਨਤੀ ਹੈ ਜੀ, ਆਪੋ ਆਪਣੇ ਮੋਬਾਈਲ ਤੇ ਆਪੋ ਆਪਣੇ ਪਰਸ ਜ਼ਰੂਰ ਸਾਂਭ ਲਓ ਜੋ, ਆਪੋ ਆਪਣੇ ਫੋਨ ਤੇ ਆਪੋ ਆਪਣੇ ਪਰਸ ਜ਼ਰੂਰ ਸਾਂਭ ਲਓ ਜੋ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਸੋ ਬੇਨਤੀ ਹੈ ਵੀ ਜਾਲ ਟੱਪਣ ਲੱਗੇ ਸੱਟ ਫੇਟ ਨਾ ਖਾ ਲਓ ਜੋ, ਕੋਈ ਗੱਲ ਨਹੀਂ, ਪਲੇਅਰਾਂ ਨਾ ਇੱਥੇ ਹੀ ਹੈ ਹਲੇ ਤੱਕ। ਇਹਨਾਂ ਨੇ ਸਨਮਾਨ ਲੈ ਕੇ ਜਾਣਾ, ਇਨਾਮ ਲੈ ਕੇ ਜਾਣਾ, ਮੋਟਰਸਾਈਕਲ। ਔਰ ਬਹੁਤ ਬਹੁਤ ਧੰਨਵਾਦ ਹੈ।
ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ, 4 ਕਬੱਡੀਆਂ ਪਾਈਆਂ ਤੇ 4 ਪੁਆਇੰਟ ਹਾਸਲ ਕੀਤੇ ਮੇਰੇ ਵੀਰਿਓ। ਸ਼ਾਜੀ ਸ਼ਕਰਪੁਰ ਵਾਲਾ ਅੱਜ ਦੇ ਮੇਲੇ ਦਾ ਬੈਸਟ ਰੇਡਰ। ਅੱਜ ਦੇ ਮੇਲੇ ਦਾ ਕਹਿੰਦੇ ਬੈਸਟ ਜਾਫੀ ਕੌਣ ਮੇਰੇ ਮਿੱਤਰੋ?
8 ਮਹੀਨਿਆਂ ਬਾਅਦ ਪਹਿਲਾ ਮੈਚ ਖੇਡਿਆ ਸ਼ਹਿਜ਼ਾਦ, ਕੈਨੇਡਾ ਤੋਂ ਆਉਣ ਤੋਂ ਬਾਅਦ ਪਹਿਲਾ ਮੈਚ ਖੇਡਿਆ ਤੇ ਪਹਿਲੇ ਕੱਪ ਦਾ ਬੈਸਟ ਬਣਿਆ।
6 ਟੱਚ ਤੇ 4 ਜੱਫੇ, ਫਰਿਆਦ ਸ਼ਕਰਪੁਰੀਆ ਮੇਰੇ ਵੀਰੋ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਹੈ।
ਆ ਲਾਈਵ ਵਾਲਿਆ ਆ ਫਰਿਆਦ ਤੇ ਕੈਮਰਾ ਲਾਈ ਮਾੜਾ ਜਿਹਾ।
ਤੇ ਸ਼ਾਜੀ ਕਹਿੰਦੇ ਬੈਸਟ ਰੇਡਰ।
ਆ ਫਰਿਆਦ ਨੂੰ ਪੁੱਛੀਏ ਵੀ ਕਿੰਨੇ ਮੋਟਰਸਾਈਕਲ ਹੋ ਗਏ। ਫਰਿਆਦ ਅੱਜ ਦੋ ਜਿੱਤ ਗਿਆ, ਦੋ ਅੱਜ ਵਾਲੇ ਪਾ ਕੇ। ਪਹਿਲਾਂ ਕਿੰਨੇ ਸੀ? 100
ਸ਼ੀਲੂ ਦੇ ਕਹਿੰਦੇ 10 ਟੱਚ ਤੇ 3 ਜਿਹੜੇ ਜੱਫੇ ਰਹੇ ਆ ਮੇਰੇ ਵੀਰੋ। ਥੋੜਾ ਮੈਚ ਵੇਖਿਆ ਲਿਆ ਵੀ।
115। ਬਾਈ ਦਿਓ ਸਮਾਂ। ਫਰਿਆਦ ਦੇ ਪਹਿਲਾਂ 115 ਸੀਗੇ, ਦੋ ਅੱਜ ਜਿੱਤ ਗਿਆ, 117 ਮੋਟਰਸਾਈਕਲਾਂ ਦਾ ਜੇਤੂ ਬਣ ਗਿਆ ਫਰਿਆਦ। ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ।
ਤਾੜੀਆਂ ਜ਼ੋਰ ਨਾਲ।
117 ਮੋਟਰਸਾਈਕਲ। ਮੁਬਾਰਕਾਂ ਬਾਈ ਮਲੂਕ, ਬਹੁਤ ਬਹੁਤ ਫਰਿਆਦ ਹੋਣਾਂ ਨੂੰ, ਸਾਰੇ ਨਗਰ ਨੂੰ ਮੁਬਾਰਕਾਂ।
ਬਹੁਤ ਬਹੁਤ
ਮੈਂ ਵੀ ਸੁਣਿਆ, ਬਹੁਤ ਬਹੁਤ ਮੁਬਾਰਕਾਂ। ਜਿਉਂਦਾ ਰਹਿ, ਵਸਦਾ ਰਹਿ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਆ ਹੁਣ ਟੀਮਾਂ ਪ੍ਰਾਈਜ਼ ਲੈ ਲਓ ਤੇ ਸਾਊਂਡ ਵਾਲਾ ਵੀਰ ਮਾਈਕ ਲੈ ਲਵੇ।
ਰਾਜੂ,
ਬੋਲਦਿਆਂ ਚੱਲਦਿਆਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਛੋਟੇ ਭਰਾ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜੂ, ਰਾਜੂ ਭਾਊ ਘਾਂਗਾ 500 ਰੁਪਇਆ ਮੇਰੇ ਕੋਲ ਆ ਵੀ ਰਾਜੂ।
ਬਹੁਤ ਬਹੁਤ ਧੰਨਵਾਦ। ਦੋਨੇ ਭਰਾਵਾਂ ਨੇ ਅੱਜ ਕਹਿੰਦੇ ਦਿਲ ਜਿੱਤ ਲਏ ਐ, ਸ਼ਾਜੀ ਸ਼ੱਕਰਪੁਰ ਤੇ ਫਰਿਆਦ। ਦੋਨੇ ਭਰਾ ਇਹਦੇ ਖੇਡ ਮੇਲੇ ਦੇ ਬੈਸਟ ਨੇ। ਬੂਟਾ ਜੋਰਾ ਚੈਨਾ। ਧੰਨਵਾਦ ਸਾਰੇ ਭਰਾਵਾਂ ਦਾ।
ਰਾਜੂ ਭਾਊ ਘਾਂਗੇ ਵਾਲਾ ਬਾਈ ਦੇ ਪੈਸੇ ਆ ਵੀ ਉਹ ਲੈ ਲਿਓ ਮੇਰੇ ਤੋਂ।